ਵੀਡੀਓ ਦੇਖ ਰਹੇ ਸਾਰੇ ਹੀ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਥੀਓ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਧਾਨ ਦੀ ਬਿਜਾਈ ਦਾ ਸਮਾਂ ਹੁਣ ਆ ਚੁੱਕਿਆ ਹੈ। ਸਾਉਣੀ ਸੀਜ਼ਨ ਦੇ ਲਈ ਆਪਾਂ ਨੇ ਧਾਨ ਦੀ ਫਸਲ ਦੀ ਬਿਜਾਈ ਕਰਨੀ ਆ ਤੇ ਉਹਦੇ ਬਾਰੇ ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ। ਸਭ ਤੋਂ ਪਹਿਲੀ ਗੱਲ ਇਹ ਆ ਕਿ ਬੀਜ ਦੀ ਚੋਣ। ਸਾਥੀਓ, ਪਿਛਲੇ ਸਾਲ ਆਪਾਂ ਨੇ ਦੇਖਿਆ ਕਿ ਕੁਝ ਕਿਸਾਨਾਂ ਨੇ ਜਿਹੜੀਆਂ ਨੇ ਨਾਨ ਰਿਕਮੈਂਡਡ ਵੈਰਾਈਟੀਆਂ ਜਾਂ ਹਾਈਬ੍ਰਿਡ ਕੁਝ ਲਗਾਏ ਸੀਗੇ, ਜਿਹਦੇ ਕਰਕੇ ਉਹਨਾਂ ਨੂੰ ਧਾਨ ਦੇ ਮੰਡੀਕਰਨ ਦੇ ਵਿੱਚ ਕੁਝ ਸਮੱਸਿਆ ਆਈ ਆ। ਸੋ ਮੇਰੀ ਕਿਸਾਨ ਵੀਰਾਂ ਨੂੰ, ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਆ, ਇਹੀ ਬੇਨਤੀ ਆ ਕਿ ਆਪਾਂ ਉਹਨਾਂ ਕਿਸਮਾਂ ਦੀ ਜਿਹੜੀ ਆ ਕਾਸ਼ਤ ਕਰੀਏ ਜਿਹੜੀਆਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਪੰਜਾਬ ਦੇ ਲਈ ਸਿਫਾਰਿਸ਼ ਕੀਤੀ ਗਈ ਆ, ਰਿਕਮੈਂਡ ਕੀਤੀਆਂ ਗਈਆਂ ਨੇ। ਸੋ ਉਹਨਾਂ ਕਿਸਮਾਂ ਦੀ ਹੀ ਬੀਜਣ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ। ਦੂਜੀ ਗੱਲ ਇਹ ਆ ਕਿ ਬੀਜ ਦੀ ਸੋਧ ਕਰਨਾ ਬਹੁਤ ਜ਼ਰੂਰੀ ਆ। ਜੇਕਰ ਆਪਾਂ ਬੀਜ ਨੂੰ ਸੋਧ ਕਰਕੇ ਬੀਜਦੇ ਹਾਂ ਤਾਂ ਜਿਹੜੀ ਆ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਆਪਾਂ ਉਸ ਦੀ ਰੋਕਥਾਮ ਕਰ ਸਕਦੇ ਹਾਂ, ਕਿਉਂਕਿ ਜਦੋਂ ਇੱਕ ਵਾਰੀ ਖੇਤ ਦੇ ਵਿੱਚ ਬਿਮਾਰੀ ਆ ਜਾਂਦੀ ਆ ਤਾਂ ਉਹਨੂੰ ਜਿਹੜਾ ਰੋਕਣ ਦੇ ਵਿੱਚ ਆਪਣਾ ਸਮਾਂ ਵੀ ਜ਼ਿਆਦਾ ਲੱਗਦਾ ਤੇ ਉਹਨੂੰ ਆਪਣਾ ਖਰਚਾ ਵੀ ਜ਼ਿਆਦਾ ਹੁੰਦਾ। ਸੋ ਇਹਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਕੀਤੀ ਗਈ ਹੈਗੀ ਹੈ ਕੁੱਲੀ ਨਾਸ਼ਕ ਸਪ੍ਰਿੰਟ। ਸੋ ਆਪਾਂ ਨੇ ਸਪ੍ਰਿੰਟ ਜਿਹੜੀ ਆ ਉਹ ਦਵਾਈ 3 ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਵਰਤਣੀ ਆ। ਉਹਦਾ ਤਰੀਕਾ ਇਹ ਆ ਕਿ ਆਪਾਂ ਨੇ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ 8 ਕਿਲੋ ਬੀਜ ਪ੍ਰਤੀ ਏਕੜ ਆਪਾਂ ਨੇ ਬੀਜਣਾ ਹੁੰਦਾ ਤੇ 24 ਗ੍ਰਾਮ ਜਿਹੜੀ ਸਪ੍ਰਿੰਟ ਹੈਗੀ ਆ ਉਹਨੂੰ ਆਪਾਂ 80 ਤੋਂ 100 ਮਿਲੀਲੀਟਰ ਪਾਣੀ ਦੇ ਵਿੱਚ ਜਿਹੜਾ ਘੋਲ ਲੈਣਾ ਤੇ ਇੱਕ ਪੇਸਟ ਨੁਮਾ ਜਿਹੜੀ ਆ ਆਪਣੇ ਕੋਲ ਬਣ ਜਾਊਗੀ ਸਲਰੀ, ਤੇ ਉਹਨੂੰ ਆਪਾਂ ਨੇ ਉਸ ਦੇ ਨਾਲ ਆਪਣੇ 8 ਕਿਲੋ ਬੀਜ ਦੀ ਜਿਹੜੀ ਸੋਧ ਉਹ ਕਰਨੀ ਆ। ਤੇ ਇਹ ਬੜਾ ਹੀ ਆਸਾਨ ਤਰੀਕਾ ਹੋਊਗਾ। ਇਹਦੇ ਨਾਲ ਕੀ ਆ, ਆਪਣੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੀ ਜਿਹੜੀ ਆਪਾਂ ਰੋਕਥਾਮ ਪਹਿਲਾਂ ਹੀ ਕਰ ਸਕਦੇ ਹਾਂ। ਸੋ ਇਹ ਬਹੁਤ ਹੀ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਆ, ਬੇਨਤੀ ਆ ਕਿ ਇਹਨਾਂ ਦੋਵਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੀਏ, ਇੱਕ ਤਾਂ ਬੀਜਾਂ ਦੀ ਚੋਣ ਤੇ ਦੂਸਰਾ ਆਪਣੇ ਬੀਜ ਦੀ ਸੋਧ ਕਰਨਾ। ਮੈਨੂੰ ਲੱਗਦਾ ਕਿ ਇਹ ਦੋਵੇਂ ਚੀਜ਼ਾਂ ਜੇਕਰ ਆਪਾਂ ਕਰਾਂਗੇ ਤਾਂ ਆਪਣੇ ਜਿਹੜਾ ਹੈਗਾ ਉਹ ਵਧੀਆ ਝਾੜ ਆਪਾਂ ਫਸਲਾਂ ਦਾ ਲੈ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।